ਤਾਂ ਮਾਨ ਸਰਕਾਰ ਦੇ ਲਾਰਿਆਂ ਤੋਂ ਅੱਕੇ ਹੋਏ ਨੇ ਕਿਸਾਨ। faridkot ਦੇ ਕਿਸਾਨਾਂ ਦੀ ਪੰਜਾਬ ਸਰਕਾਰ ਨੂੰ ਚੇਤਾਵਨੀ ਵੇਖਣ ਨੂੰ ਮਿਲੀ ਹੈ। ਜਲਦ ਤੋਂ ਜਲਦ ਖੇਤਾਂ ਦੇ ਵਿੱਚੋਂ ਪਰਾਲੀ ਜਿਹੜੀ ਉਹ ਚੁਕਾਈ ਜਾਵੇ। ਤਾਂ ਮਾਨ ਸਰਕਾਰ ਦੇ ਲਾਰਿਆਂ ਤੋਂ ਅੱਕੇ ਨੇ ਕਿਸਾਨ। faridkot ਦੇ ਕਿਸਾਨਾਂ ਦੀ ਪੰਜਾਬ ਸਰਕਾਰ ਨੂੰ ਚੇਤਾਵਨੀ ਵੇਖਣ ਨੂੰ ਮਿਲੀ ਹੈ। ਤਾਂ faridkot ਦੇ ਕਿਸਾਨ ਜਿਨ੍ਹਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ, ਸਰਕਾਰ ਦੇ ਲਾਰਿਆਂ ਦੇ ਖਿਲਾਫ ਭੜਾਸ ਕੱਢੀ, ਜਲਦ ਤੋਂ ਜਲਦ ਖੇਤਾਂ ਦੇ ਵਿੱਚੋਂ ਚੁਕਾਈ ਜਾਵੇ ਪਰਾਲੀ, ਕਿਸਾਨ ਇਹ ਜ਼ਿਕਰ ਕਰ ਰਹੇ ਨੇ। 4 ਤੋਂ 5 ਦਿਨਾਂ ਦੇ ਵਿੱਚ ਜੇ ਪਰਾਲੀ ਨਾ ਚੁੱਕੀ ਤਾਂ ਅੱਗ ਲਗਾ ਦਿਆਂਗੇ, ਫਿਰ ਭਾਵੇਂ ਕੇਸ ਦਰਜ ਕਰੋ ਜਾਂ ਜੇਲ੍ਹ ਭੇਜੋ, ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਕਿਸਾਨਾਂ ਨੇ 1 ਮਹੀਨੇ ਤੋਂ ਖੇਤਾਂ 'ਚ ਇਕੱਠੀ ਕਰਕੇ ਰੱਖੀ ਹੈ ਪਰਾਲੀ, ਇੰਤਜ਼ਾਰ ਕਰ ਰਹੇ ਨੇ ਕਿ ਕੋਈ ਆਵੇ ਸਰਕਾਰੀ ਬਾਬੂ, ਕੋਈ ਸਰਕਾਰ ਦਾ ਨੁਮਾਇੰਦਾ ਆਵੇ ਤੇ ਪਰਾਲੀ ਇੱਥੋਂ ਲੈ ਕੇ ਜਾਵੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਪਰਾਲੀ ਦੇ ਦਿੱਤੀ, ਤੁਸੀਂ ਇਸ ਦਾ ਕੋਈ ਹੱਲ ਕਰ ਦਿਓ। ਖੇਤਾਂ ਦੇ ਵਿੱਚੋਂ ਪਰਾਲੀ ਚੱਕੋ, ਨਹੀਂ ਤਾਂ ਅੱਗ ਦੇ ਹਵਾਲੇ ਕਰ ਦਿਆਂਗੇ। ਸਿੱਧੀ ਚੇਤਾਵਨੀ ਪੰਜਾਬ ਸਰਕਾਰ ਨੂੰ faridkot ਦੇ ਕਿਸਾਨਾਂ ਦੀ।
ਮੁਰਦਾਬਾਦ, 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 ਮੁਰਦਾਬਾਦ।
ਦੀ ਸਰਕਾਰ ਕਿਸਾਨ ਮਜ਼ਦੂਰਾਂ ਦਾ।
ਵੇਖੋ ਤੁਸੀਂ ਮਾੜਾ ਜਿਹਾ ਆਪਦੇ ਕੈਮਰੇ ਰਾਹੀਂ ਵਿਖਾਓ, ਸਾਡੇ ਵਾਹਣ ਬੀਜਣ ਵਾਲੇ ਪਏ ਆ ਹਜੇ। ਸਾਡੇ ਕੋਲ ਡੀਏਪੀ ਦੀ ਘਾਟ ਹੈ, ਬਾਕੀ ਅਸੀਂ ਬੀਜ ਦਾ ਪ੍ਰਬੰਧ ਕਰਨਾ ਹੈ ਤੇ ਬਾਕੀ ਕਿਹੜੀਆਂ ਰੌਣੀਆਂ ਹਜੇ ਅਸੀਂ ਕਰਨੀਆਂ ਹੈ। ਸਾਰਾ ਪ੍ਰਬੰਧ ਕਰਕੇ ਅਸੀਂ ਸਰਕਾਰ ਨੂੰ ਅਸੀਂ ਅਲਟੀਮੇਟਮ ਬਹੁਤ ਦਿਨਾਂ ਦੇ ਦੇਈ ਜਾਂਦੇ ਆ, ਫਾਰਮ ਭਰ ਭਰ ਵੀ ਦਿੱਤੇ ਆ ਵੀ ਸਾਡੀ ਪਰਾਲੀ ਦਾ ਕੋਈ ਪ੍ਰਬੰਧ ਕਰੋ, ਨਾ ਕੋਈ ਵੇਲਰ ਦਾ ਪ੍ਰਬੰਧ ਕੀਤਾ ਅਜੇ ਤੱਕ। ਜੇ ਉਹ ਗੱਠਾਂ ਬੰਨ ਵੀ ਗਿਆ, ਇੱਕ ਮਹੀਨਾ ਹੋ ਗਿਆ ਗੱਠਾਂ ਬੰਨ੍ਹਣ ਨੂੰ, ਉਹ ਚੱਕਦਾ ਨੀਗਾ ਹੁਣ। ਤੇ ਅਸੀਂ ਹੁਣ ਆਖਰ ਦੇ ਵਿੱਚ ਸਾੜਾਂਗੇ। ਹੋਰ ਇਹ ਕੀ ਹੱਲ ਆ ਸਾਡਾ? ਲੇਟ ਹੋ ਰਹੀਆਂ, 15 ਦਿਨ ਅੱਜ ਕਣਕ ਦੀ ਬਿਜਾਈ ਦੇ ਵਿੱਚ ਰਹਿ ਗਿਆ ਸਾਡਾ।
ਤਾਂ ਭਾਈ ਅੱਜ ਤਾਂ ਅਸੀਂ ਇਹ ਅੱਜ ਟ੍ਰਾਇਲ ਦੇ ਰੂਪ ਚ ਅੱਗ ਲਾਉਣ ਲੱਗੇ ਆ। ਇਦੋਂ ਆਉਣ ਵਾਲੇ 4-5 ਦਿਨਾਂ ਦੇ ਵਿੱਚ ਕੋਈ ਹੱਲ ਨਾ ਹੋਇਆ ਤਾਂ ਦਿਨ ਦਿਹਾੜੇ 12 ਵਜੇ, 1 ਵਜੇ, 2 ਵਜੇ ਜਦੋਂ ਸਮਾਂ।